ਹੋਨ ਜਾ ਰਹੀ ਹੈ ਕਿ ਅੱਜ ਫੇਈਲ ਇਮੇਲ ਆਈ ਹੈ ਇਹ ਦੇਖਣ ਨੂੰ ਸਰ ਲੱਗਦਾ ਹੈ ਕਿ ਇੱਕ ਬਹੁਤ ਵੱਡੀ ਸਾਜ਼ਿਸ਼ ਕੀਤੀ ਜਾ ਰਹੀ ਹੈ ਉਹ ਕਬੜਾ ਕੋਈ ਗੈਂਗ ਐਸਾ ਹੋ ਸਕਦਾ ਹੈ ਕਿਉਂਕਿ ਜਿਵੇਂ ਕੱਲ ਖਬਰਾਂ ਚ ਅਸੀਂ ਪੜਿਆ ਕਿ ਦੋ ਰੋਸ਼ੀ ਜਿਹੜੇ ਨੇ ਤਾਮੂ ਲਾਡ ਨੂੰ ਗ੍ਰਿਫਤਾਰ ਕੀਤੇ ਗਏ ਇੱਕ ਦੋਸ਼ੀ ਜਿਹੜਾ ਕੋ ਫਰੀਦাবাদ ਜਿਹੜਾ ਕੋ ਸਾਫ ਪੇਰ ਇੰਜੀਨੀਅਰ ਹੈ ਉਹਨੂੰ ਕਾਬੂ ਕੀਤਾ ਉਹਨੂੰ ਪੜਿਆ ਇਹਨਾਂ ਦੇ ਫੜੇ ਜਾਣ ਦੇ ਬਾਵਜੂਦ ਵੀ ਜਿਹੜੀਆਂ ਮੇਲਾ ਨੇ ਉਹ ਆ ਰਹੀ ਹੈ ਤੇ ਇਹ ਬਹੁਤ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਐਸਾ ਕੌਣ ਹੋ ਸਕਦਾ ਹੈ ਕਿ ਜਿਹੜਾ ਸਿੱਖਾਂ ਦੇ ਇਸ ਪਾਵਨ ਪਵਿੱਤਰ ਸਥਾਨ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੇ ਖਿਲਾਫ ਸਾਜ਼ਿਸ਼ ਕਰ ਰਿਹਾ ਹੈ ਔਰ ਸੰਗਤ ਨੂੰ ਹੈ ਪੀਤ ਕਰਨ ਦਾ ਯਤਨ ਕਰ ਰਿਹਾ ਹੈ ਸਰਕਾਰ ਜਿਹੜੇ ਫੜੇਗਾ ਦੋਸ਼ੀ ਨੇ ਉਹਨਾਂ ਤੋਂ ਬਹੁਤ ਸਖਤੀ ਦੇ ਨਾਲ ਪੁੱਛਗਿੱਛ ਕਰੇ ਔਰ ਜਿਹੜੇ ਬਾਕੀ ਦੋਸ਼ੀ ਨੇ ਜਿਹੜਾ ਹੁਣ ਵੀ ਸਾਡੇ ਮੇਰ ਨਾਲ ਕਾਰਨ ਹੈ ਪਤਾ ਲੱਗਾ ਹੈ ਕਿ ਅੱਜ ਵੀ ਇੱਕ ਸਤਵੀਂ ਮਿਲ ਜਿਹੜੀ ਹੈ ਉਹ ਸੀ ਦਰਬਾਰ ਸਾਹਿਬ ਦੀ ਮੇਲ ਤੇ ਅੱਜ ਫੇਰ ਆਈ ਹੈ ਔਰ ਇਹਨਾਂ ਨੂੰ ਜਲਦੀ ਕਾਬੂ ਕਰਕੇ ਤੇ ਇਹਨਾਂ ਨੂੰ ਸੰਗਤ ਦੇ ਸਾਹਮਣੇ ਜਿਹੜੀ ਸਰਕਾਰ ਹੈ ਉਹ ਦਿਖਾਵੇ ਔਰ ਜਿਹੜੀ ਕਾਨੂੰਨੀ ਸਜ਼ਾ ਹੈ ਉਹ ਜ਼ਰੂਰ ਦੇਵੇ। ਸਰ ਜੀ ਤੁਹਾਨੂੰ ਲੱਗਦਾ ਕਿ ਇੱਥੇ ਮੰਗ ਕੀ ਕੀਤੀ ਗਈ ਹੈ? ਗੁਰਦੀਪ ਸਿੰਘ ਔਲੜਾ ਵੱਲੋਂ ਐਮਪੀ ਅੰਮ੍ਰਿਤਸਰ ਨੂੰ ਕਹਿੰਦੇ ਨੇ ਇੱਥੇ ਸੀਜੀਐਸ ਸਟਾਪ ਚਾਹੀਦੀ ਹੈ ਇਸ ਦੇ ਨਾਲ ਇੱਥੇ ਇਹ ਫੋਨ ਡਿਟੈਕਸ਼ਨਸ ਮਸ਼ੀਨਸ ਨੇ ਉਹ ਲਗਾਵੀਆਂ ਦੇਖਿਆ ਕਿੰਨੇ ਇੱਕ ਮੰਨਦੇ ਹੋ ਕਿ ਉਹ ਵਧੀਆ ਬਸੜਾ ਹੈ ਦੇਖੋ ਜਿਹੜਾ ਗੁਰਜੀਤ ਸਿੰਘ ਔਜਲਾ ਇੱਕ ਸਿੱਖ ਐਮਪੀ ਨੇ ਔਰ ਅੰਮ੍ਰਿਤਸਰ ਸਾਹਿਬ ਤੋਂ ਇਲੈਕਸ਼ਨ ਜਿੱਤ ਕੇ ਐਮਪੀ ਬਣਿਆ ਨੇ ਔਰ ਬੜੀ ਹੈਰਾਨੀ ਹੋਈ ਉਹਨਾਂ ਦਾ ਇਹ ਜਿਹੜਾ ਬਿਆਨ ਸੀ ਜਿਹੜੀ ਪੱਤਰਕਾ ਸੀ ਉਹਨਾਂ ਨੇ ਗ੍ਰਹਿ ਮੰਤਰੀ ਨੂੰ ਭੇਜੀ ਕਿ ਸ਼੍ਰੀ ਹਰਮੰਦਰ ਸਾਹਿਬ ਸੀਆਈਐਸਐਫ ਜਿਹੜੀ ਹੈ ਉਹ ਸਿਕਿਉਰਿਟੀ ਵਧਾਉਣੀ ਚਾਹੀਦੀ ਹੈ ਮੈਂ ਕਹਿਣਾ ਕਿ ਐਸਾ ਬਿਆਨ ਦੇਣਾ ਐਸੀ ਚਿੱਠੀ ਲੇਖਣੀ ਇੱਕ ਬਹੁਤ ਮਾੜੀ ਗੱਲ ਔਜਲਾ ਸਾਹਿਬ ਨੇ ਕੀਤੀ ਹੈ ਉਹਨਾਂ ਦਾ ਐਸਾ ਬਿਲਕੁਲ ਨਹੀਂ ਸੀ ਕਰਨਾ ਚਾਹੀਦਾ ਜਾਂ ਤਾਂ ਫਿਰ ਐਸਾ ਹੈ ਕਿ ਕਾਂਗਰਸ ਦਾ ਜਿਹੜਾ ਇਤਿਹਾਸ ਹੈ ਉਹ ਇਸ ਤਰ੍ਹਾਂ ਦਾ ਹੈ ਕਿ ਕਾਂਗਰਸ ਨੇ ਹਮੇਸ਼ਾ ਹੀ ਸ੍ਰੀ ਹਰਮੰਦਰ ਸਾਹਿਬ ਜੀ ਦੀ ਬੇਅਦਬੀ ਕੀਤੀ ਹੈ ਔਰ ਸਾਰਾ ਸੰਸਾਰ ਜਾਣਦਾ ਹੈ ਇਤਿਹਾਸ ਹੈ ਕਿ 1984 ਵਿੱਚ ਭਾਰਤੀ ਫੌਜਾਂ ਛਾੜ ਕੇ ਟੈਂਕਾਂ ਪੁਕਾਂ ਦੇ ਨਾਲ ਸ੍ਰੀ ਅਕਾਲ ਪੁਰਖ ਸਾਹਿਬ ਜੀ ਨੂੰ ਫਟਕੀਰੀ ਕੀਤਾ ਹਜ਼ਾਰਾਂ ਦੀ ਗਿਣਤੀ ਵਿੱਚ ਮੱਖਾ ਟੇਕਣ ਆਏ ਸੰਗਤ ਕਿਹੜੀ ਸੀ ਕਰਮਾ ਦੇ ਵਿੱਚ ਸ਼ਹੀਦ ਹੋਈ ਔਰ ਨਾਗੁਰ ਅਸਥਾਨਾ ਦੇ ਉੱਤੇ ਵੀ ਉਹਨਾਂ ਨੇ ਹਮਲਾ ਕੀਤਾ ਔਰ ਉਹਦੇ ਬਾਅਦ ਹਜ਼ਾਰਾਂ ਦੀ ਗਿਣਤੀ ਵਿੱਚ ਪੰਜਾਬ ਦੇ ਜਿਹੜੇ ਪੁੱਤ ਸਨ ਉਹ ਪੰਜਾਬ ਦੀਆਂ ਸੜਕਾਂ ਤੇ ਕੋਹ ਕੋਹ ਕੇ ਝੂਟੇ ਪੁੱਸ ਮੁਕਾਬਲੇ ਬਣਾ ਬਣਾ ਕੇ ਇਸ ਕਾਂਗਰਸੀ ਸਰਕਾਰ ਨੇ ਉਹਨਾਂ ਨੂੰ ਸ਼ਹੀਦ ਕੀਤਾ ਔਰ ਲੱਗਦਾ ਹੈ ਕਿ ਉਹਨਾਂ ਦਾ ਪੇਟ ਹਾਲੇ ਜਿਹੜਾ ਚਿੱਤ ਹੈ ਉਹ ਭਰਿਆ ਨਹੀਂ ਪੁਵਾਜੇ ਵਿਚਾਰ ਹੈ ਨੇ ਕਿ ਸ਼੍ਰੀ ਹਰਮੰਦ ਸਾਹਿਬ ਦੀ ਸਿਆਈਆ ਸੱਜ ਜਿਹੜੀ ਆਪ ਲਾਉਣੀ ਚਾਹੀਦੀ ਹੈ ਇਹ ਬਿਆਨ ਜਿਹੜਾ ਇਹ ਬਿਲਕੁਲ ਉਹਨਾਂ ਨੇ ਬਹੁਤ ਗਲਤ ਕੀਤਾ ਹੈ ਐਸਾ ਬਿਆਨ ਜਿਹੜਾ ਉਹਨਾਂ ਨੂੰ ਬਿਲਕੁਲ ਦੇਣਾ ਸ਼ੋਭਤ ਨਹੀਂ ਤੁਸੀਂ ਕਾਫੀ ਚੰਗੀ ਡਿਊਟੀ ਕਰ ਰਹੇ ਹੋ ਤੁਸੀਂ ਬਾਖੂ ਵੀ ਜਾਣਦੇ ਹੋ ਇਸ ਏਰੀਏ ਨੂੰ ਨਾ ਕੋਈ ਲੋਕਲ ਕਿਉਂ ਤੁਸੀਂ ਅ ਦੇਖੋ ਸਤਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦਾ ਜਿਹੜਾ ਪ੍ਰਿਸਰ ਹੈ ਜਿਹੜਾ ਕੰਪਲੈਕਸ ਹੈ ਘੇਰਾ ਇਹਦੇ ਵਿੱਚ ਸਤਖੰਡ ਹੈ ਸ਼੍ਰੀ ਹਰਮੰਦਰ ਸਾਹਿਬ ਦੀ ਪ੍ਰਕਰਮਾ ਹੈ ਪ੍ਰਕਰਮਾ ਤੋਂ ਬਾਅਦ ਪਲਾਜ਼ਾ ਹੈ ਸੈਕਟਰੀਏਟ ਹੈ ਖੰਡ ਪਟ ਸਾਹਿਬਾਂ ਵਾਲੇ ਖਮਰੇ ਨੇ ਸਰਾਮਾ ਨੇ ਲੰਗਰ ਹੈ ਔਰ 12 ਬਾਥਰੂਮ ਸੰਗਤਿਸ ਘਰ ਤੋਂ ਬਾਅਦ ਸਰਵਾਰ ਜਿਹੜੇ ਨੇ ਉਪਲਾਈ ਹੋਏ ਨੇ ਬਹੁਤ ਸਾਰਾ ਜਿਹੜਾ ਥਾਂ ਹੈ ਉਹ ਐਸਾ ਹੈ ਕਿ ਜੀ ਲੁਕ ਨਹੀਂ ਥਾਂਾਂ ਚ ਨੂੰ ਆਪਾਂ ਕਹਿ ਸਕਦੇ ਪਰ ਹਰਮੰਦਰ ਸਾਹਿਬ ਦਾ ਜਿਹੜਾ ਪ੍ਰਬੰਧ ਹੈ ਉਹ ਹਰ ਮੰਦਰ ਸਾਹਿਬ ਦੇ ਪ੍ਰਬੰਧ ਦੀ ਸੁਰੱਖਿਆ ਕਰਨ ਵਾਸਤੇ ਸક્ષਮ ਹੈ ਉਹ ਸਮਰੱਥ ਹੈ ਉਸ ਰੱਖਿਆ ਕਰ ਸਕਦਾ ਹੈ ਅਸੀਂ ਆਪਣੇ ਤੌਰ ਤੇ ਕਿਉਂਕਿ ਮੈਂ ਵੀ ਇਸ ਗੱਲ ਨੂੰ ਕਾਫੀ ਗ੍ਰੀਕੀ ਨਾਲ ਦੇਖਦਾ ਹੁਣਾ ਜਦ ਵੀ ਮੈਂ ਇਸ ਗਿਆ ਬੋਤ ਜਾਨਣਾ ਆਸ-ਪਾਸ ਦੇਖਦਾ ਕਿਤੇ ਕੋਈ ਫालतू ਚੀਜ਼ ਪਾਣੀ ਤੇ ਕਿਤੇ ਕੋਈ ਫालतू ਵਸਾਅ ਐਸੀ ਵੈਸੀ ਕੁਆਪਾਣੀ ਹੋਏ ਤਾਂ ਕੋਈ ਇਸ ਤਰ੍ਹਾਂ ਦਾ ਬੰਦਾ ਆਉਂਦਾ ਹੈ ਉਸ ਤੇ ਵੀ ਨਜ਼ਰ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿਹੜਾ ਬੰਦਾ ਕੁਸ਼ਕੀ ਹੈ ਤਾਂ ਕੋ ਬਾਰ-ਬਾਰ ਆ ਰਿਹਾ ਹੈ ਤੇ ਐਸੀ ਸਮਰੱਥਾ ਇਸ ਜਗਤ ਦੇ ਸੱਚਖੰਡ ਅਸ਼ੀਵਰਮਨ ਦਾ ਸੌਦਾ ਜਿਹੜੇ ਜਿਹੜਾ ਪ੍ਰਬੰਧ ਹੈ ਉਹ ਬੜੀ ਬਰੀਕ ਕਿਤੇ ਨਾਲ ਐਸੀ ਦਾ ਖਿਆਲ ਰੱਖ ਰਿਹਾ ਹੈ ਪਰ ਸਰਕਾਰਾਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਪ੍ਰਸ਼ਾਸਨ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਬਾਹਰ ਜਿਹੜਾ ਅਹੇ ਕੁਸ਼ਰਾrti ਅੰਸਰ ਨੇ ਉਹ ਕੋਈ ਐਸੀ ਵੈਤ ਜਿਹੜੀ ਸ਼ਰਾਰਤ ਹੈ ਉਹ ਬਿਲਕੁਲ ਨਾ ਕਰੇ ਜੀ ਸਰ ਵੀ ਉਹ ਟਮ ਜਿਹਨੂੰ ਐਕਟ ਬਖ ਖ ਸੈਸੀ ਪਾਰਟੀਆ ਸਿਆਸਤ ਕਰਦੀ ਵੀ ਇੱਕ ਗੱਲ ਦਿੱਤੀ ਵੀ ਲੇਖ ਦੇਖੋ ਇਹ ਇੱਕ ਬੜਾ ਗੰਭੀਰ ਮੁੱਦਾ ਹੈ ਤੇ ਸਿਆਸਤ ਸਿਆਸੀ ਲੋਕਾਂ ਨੂੰ ਬਿਲਕੁਲ ਨਹੀਂ ਕਰਨਾ ਚਾਹੀਦੀ ਕਿਉਂਕਿ ਸਿਆਸੀ ਰੋਕਾ ਦਾ ਕੰਮ ਹੁੰਦਾ ਹੈ ਸਿਆਸਤ ਕਰਨਾ ਉਹ ਧਰਮ ਨੂੰ ਨਹੀਂ ਦੇਖਦੇ ਸਿਆਸਤ ਇਸ ਮੁੱਦੇ ਤੇ ਬਿਲਕੁਲ ਨਹੀਂ ਕਰਨੀ ਚਾਹੀਦੀ ਸਾਰਿਆਂ ਨੂੰ ਇੱਕ ਰਾਏ ਬਣਾ ਕੇ ਤੇ ਇਹ ਜਿਹੜੀ ਸਾਜ਼ਿਸ਼ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਵਾਸਤੇ ਇਹ ਧਮਕੀ ਭਰੀਆਂ ਈਮੇਲਾਂ ਆ ਰਹੀਆਂ ਇਹਦੇ ਸਾਜ਼ਿਸ਼ ਹੋ ਰਹੀ ਹੈ ਉਹ ਤੇ ਸਾਰਿਆਂ ਨੂੰ ਆਪਣਾ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ ਔਰ ਇਹ ਜੋਰ ਬਣਾ ਕੇ ਜਿਹੜਾ ਉਹ ਜਿਹੜੀ ਅਛੀ ਨੇ ਉਹ ਸੰਗਤ ਦੇ ਸਾਹਮਣੇ ਲਾਉਣਾ ਚਾਹੀਦਾ ਸੇਖ ਜੀ ਸਰ ਜਿਹੜੇ ਸੰਗਤਾਂ ਦੂਰ ਨੇ ਦੂਰ ਬੈਠ ਕੇ ਖਬਰਾਂ ਸੁਣਦੀਆਂ ਨੇ ਤਾਂ ਉਹਨਾਂ ਦੇ ਮਨ ਦੇ ਵਿੱਚ ਕਈ ਸਵਾਲ ਹੁੰਦੇ ਆ ਪਰ ਕਈ ਅਖਬਾਰਾਂ ਦੇ ਵਿੱਚ ਬਿਆਨ ਫੜਮ ਨੂੰ ਮਿਲ ਰਿਹਾ ਕਿ ਸੰਗਤ ਤੇ ਪ੍ਰਭਾਵ ਪਿਆ ਸੰਗਤ 20% ਘਟ ਗਈ 30% ਘਟ ਗਈ ਅਜਿਹੇ ਦੇ ਵਿੱਚ ਸੰਗਤਾਂ ਨੂੰ ਸੀ ਇਹ ਫੀਲ ਕਰਦੇ ਆ ਐਸਾ ਐਸਾ ਨਹੀਂ ਹੈ ਐਸਾ ਨਹੀਂ ਹੁੰਦਾ ਦੇਖੋ ਸੰਗਤ ਕਈ ਵੇਰਾਂ ਬੱਚਿਆਂ ਦੇ ਕੋਈ ਛੁੱਟੀਆਂ ਹੁੰਦੀਆਂ ਨੇ ਸ਼ਨੀਵਾਰ ਹੁੰਦਾ ਹੈ ਐਤਵਾਰ ਹੁੰਦਾ ਸੰਗਤ ਵੱਧ ਜਾਂਦੀ ਹੈ ਛੁੱਟੀਆਂ ਹੁੰਦੀਆਂ ਸੰਗਤ ਵੱਧ ਜਾਂਦੀ ਹੈ ਕੋਈ ਗੁਰਪੁਰਬਾਂ ਦੇ ਦਿਨ ਹੁੰਦੇ ਨੇ ਸੰਗਤ ਵੱਧ ਜਾਂਦੀ ਹੈ ਇਹ ਕਿਸੇ ਵੇਲੇ ਸੰਗਤ ਦੀ ਬਾਤ ਕਾਟ ਕੇ ਹੀ ਹੋ ਜਾਂਦੀ ਹੈ ਲੇਕਿਨ ਇਹ ਕਹਿਣਾ ਕਿ ਸੰਗਤ ਪੈ ਪੀਤ ਹੋ ਕੇ ਤੇ ਦਰਵਾਜ਼ਾ ਨਹੀਂ ਆ ਰਹੀ ਇਹ ਬਿਲਕੁਲ ਗਲਤ ਹੈ ਸੰਗਤ ਰੋਟੀ ਕਿੰਦੀ ਸੰਗਤ ਜਿਹੜੀ ਆ ਉਹ ਬਿਲਕੁਲ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਆ ਰਹੀ ਹੈ ਫਿਰ ਜੇ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਐਸਾ ਕੋਈ ਵੀ ਆਪਣੇ ਮਨ ਵਿੱਚ ਭੈਅ ਖੌਫ ਬਿਲਕੁਲ ਨਾ ਰੱਖਣ ਉਹ ਆਪਣੇ ਗੁਰੂ ਤੇ ਭਰੋਸਾ ਕਰਕੇ ਤੇ ਗੁਰੂ ਅਰਮਾਨਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ పాਵਨ ਸਥਾਨਾਂ ਦੇ दर्शनेदारें कार्नवास्ते शिनाकार्नवास्ते जरूर पहुंचें। एक छोटा ये रिएक्शन है कि तो लगातार कुछ देख रही हूँ कि माहौल तनापूर्ण होना जा रहा है, emails लगातार तो तो आ रहे हैं। पर पंजाब सरकार की तरह किसी सोहरदनी जापे ना ही पर कंसिडेंट मानी कोई ऐसे किसी दिन आओ कोई तालमेल है, प्रशासन जरूर कम कर � ਨਾਹੀ ਮੁਸਕਤਾ ਦਿਨਾਂ ਗਲਤ ਕੀਤੀ ਕਿਵੇਂ ਦੇਖ ਰਿਹਾ ਹਾਂ ਇਸ ਨੂੰ ਬਾਵਾਂ ਹੋਰਾਂ ਪਾਰਟੀਆਂ ਦੇ ਆਗੂ ਆ ਕੇ ਇੱਥੇ ਖਤਮਅਸਰਤੀ ਹੋਏ ਮਿਲਕੇ ਗਰੀ ਦੇ ਚਿੰਤਾ ਵੀ ਜ਼ਹਿਰ ਦਿੱਤੀ ਆ ਪੰਜਾਬ ਸਰਕਾਰ ਵੱਲੋਂ ਕੋਈ ਨਹੀਂ ਹੈ ਦੇਖੋ ਪੰਜਾਬ ਸਰਕਾਰ ਜਿਹੜੀ ਵੈਸਟ ਬੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਸਤਖੰਡ ਸ਼੍ਰੀ ਹਮਦੋ ਸਾਹਿਬ ਜੀ ਪੰਜਾਬ ਦੀ ਇਸ ਪਾਵਨ ਕੁਇਤਤ ਪਰਿਸ਼ੀ ਅਮਰਸਰ ਸਾਹਿਬ ਜੀ ਵਿਖੇ ਸਥਿਤ ਹੈ ਔਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਹੁਣ ਤੱਕ ਕੋਈ ਸ਼੍ਰੋਮਣ ਦੋ ਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਨਾਲ ਜੋ ਜਿਹੜੇ ਚੀਫ ਸੈਕਟਰੀ ਨੇ ਉਹਨਾਂ ਦੇ ਨਾਲ ਜਿਹੜੇ ਮੈਨੇਜਰ ਸਾਹਿਬ ਦੇ ਨਾਲ ਸਕੱਤਰ ਸਾਹਿਬਾਨ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਵੀ ਰਾਤ ਦਾ ਹੁਣ ਤੱਕ ਨਾ ਕਰਨਾ ਇਹ ਬੜੀ ਗਲਤ ਗੱਲ ਹੈ ਬੜਾ ਇਹਦਾ ਕੋਈ ਸੁਨੇਹਾ ਜਿਹੜਾ ਇਹ ਰੋਕਾ ਚੰਗਾ ਸੁਨੇਹਾ ਨਹੀਂ ਜਾਂਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਤੁਰੰਤ ਹਰਕਤ ਵਿੱਚ ਆਉਂਦੇ ਆ ਇਸ ਵਿਸ਼ੇ ਤੇ ਕੰਮ ਕਰਨਾ ਚਾਹੀਦਾ ਹੈ ਔਰ ਸ਼ਰਮ ਨੂੰ